ਕਾਲੇ ਇੱਕ ਵੀਡੀਓ ਜਿਹੜੀ ਸਰਕੂਲੇਟ ਹੋਈ ਆ ਮੀਡੀਆ ਦੇ ਸਾਥੀਆਂ ਵੱਲੋਂ ਵੀ ਪੂਰੇ ਦੇਸ਼ ਭਾਰ ਚ ਕਿ ਵੈਸਟ ਬੰਗਾਲ ਦੇ ਅੰਦਰ ਇੱਕ ਡੈਕੋਰੇਟਿਡ ਆਈਪੀਐਸ ਅਫੀਸਰ ਨੂੰ ਜਿਹੜਾ ਕਿ ਆਪਣੀ ਔਨ ਡਿਊਟੀ ਸੀ ਉਹਨੂੰ ਜਿਸ ਤਰੀਕੇ ਨਾਲ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਭ ਤੋਂ ਵੱਡੇ ਲੀਡਰ ਹੈ ਵੈਸਟ ਬੰਗਾਲ ਦੇ ਜਿਹੜੇ ਐਲਓਪੀ ਵੀ ਹੈ ਲੀਡਰ ਆਫ ਅਪੋਜੀਸ਼ਨ ਵੈਸਟ ਬੰਗਾਲ ਅਸੈਂਬਲੀ ਚ ਸਵੈੰਦੂ ਅਧਿਕਾਰੀ ਜਿਸ ਤਰੀਕੇ ਨਾਲ ਉਹਨਾਂ ਨੇ ਖਾਲਿਸਤਾਨੀ ਕਹਿ ਕੇ ਨਾ ਸਿਰਫ ਸਿੱਖਾਂ ਦਾ ਬਲਕਿ ਦੇਸ਼ ਦੇ तमाम ਉਹ ਲੋਕ ਜਿਹੜੇ ਨਫ਼ਰਤ ਪਸੰਦ ਨਹੀਂ ਕਰਦੇ ਉਹਨਾਂ ਦਾ અપਮਾਨ ਕੀਤਾ ਹੈ ਗੱਲ ਸਿਰਫ ਕੱਲ ਸੁਵਿੰਦੂ ਅਧਿਕਾਰੀ ਦੀ ਕਹਿਣ ਦੀ ਤੱਕ ਸੀਮਤ ਨਹੀਂ ਹੈ ਇਹ ਜਿਹੜਾ ਭਾਜਪਾ ਦਾ ਮਾਈਂਡਸੈਟ ਐਂਟੀ ਸਿੱਖ ਉਹਦੀਆਂ ਕਈ ਘਟਨਾਵਾਂ ਦਾ ਜ਼ਿਕਰ ਅੱਜ ਮੈਂ ਤੁਹਾਡੇ ਸਾਹਮਣੇ ਕਰਨਾ ਚਾਹਾਂਗਾ ਰਾਜਸਥਾਨ ਅਸੈਂਬਲੀ ਇਲੈਕਸ਼ਨ ਦੇ ਦੌਰਾਨ यूपी ਦੇ ਭਾਜਪਾ ਦੇ ਮੁੱਖ ਮੰਤਰੀ ਯੋਗੀ ਅਦਿੱਤਿਆ ਅਦਿੱਤਿਆ ਨਾਥ ਜੀ ਦੀ ਪ੍ਰੈਜੈਂਸ ਇਨ ਦਾ ਪ੍ਰੈਜੈਂਸ ਆਫ ਯੂਪੀ ਚੀਫ ਮਿਨਿਸਟਰ ਯੋਗੀ ਅਦਿੱਤਿਆ ਨਾਥ ਜਿਸ ਤਰੀਕੇ ਨਾਲ ਬੀਜੇਪੀ ਲੀਡਰ ਸੰਦੀਪ ਦੋਇਮੇ ਨੇ ਗੁਰਦੁਆਰਾ ਸਹਿਬਾਨਾਂ ਨੂੰ ਉਹ ਮਸਜਿਦ ਨੂੰ ਲੈ ਕੇ ਅਪ ਸ਼ਬਦ ਬੋਲੇ ਸੀ ਕਿ ਸਰਕਾਰ ਆਉਣ ਤੇ ਰਾਜਸਥਾਨ ਚ ਸਾਰੇ ਗੁਰਦੁਆਰਾ ਸਹਿਬਾਨ ਔਰ ਮਸਜਿਦ ਢਾ ਢੇਰੀ ਕਰ ਦਿੱਤੇ ਜਾਣਗੇ ਜੇ ਤੁਸੀਂ ਇਸ ਤੋਂ ਵੀ ਪਿੱਛੇ ਚਲੇ ਜੋ ਬੀਜੇਪੀ ਦੇ ਤਮਾਮ ਲੀਡਰ ਚਾਹੇ ਅਨਿਲ ਵਿਧ ਹਰਿਆਣੇ ਤੇ ਹੋਣ ਚਾਹੇ ਮਿਨਾਕਸ਼ੀ ਮਿਨਾਕਸ਼ੀ ਲੇਖੀ ਜਿਹੜੀ ਸੈਂਟਰ ਮਿਨਿਸਟਰ ਹੈ ਚਾਹੇ ਮਨੋਰਨਾਰ ਖੱਟਰ ਹਿਮਸੈਲਫ ਜੀ ਮਿਨਿਸਟਰ ਆਫ ਹਰਿਆਣਾ ਜਦੋਂ ਪਿਛਲੇ ਕਿਸਾਨੀ ਅੰਦੋਲਨ ਦੇ ਦੌਰਾਨ ਜਿਸ ਤਰੀਕੇ ਨਾਲ ਇਹਨਾਂ ਨੇ ਸਿੱਖਾਂ ਨੂੰ ਖਾਸ ਕਰ ਪੱਗ ਵਾਲਿਆਂ ਨੂੰ ਡੀਫੇਮ ਕੀਤਾ ਉਹਨਾਂ ਦਾ ਅਪਮਾਨ ਕੀਤਾ ਇਹ ਇਹਨਾਂ ਦੇ ਮਾਈਂਡਸੈਟ ਇਹਨਾਂ ਦੀ ਐਂਟੀ ਸਿੱਖ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੋਚ ਹੈ ਉਹਦਾ ਰੀਸੈਂਟ ਐਗਜ਼ਾਮਪਲ ਕੱਲ ਵੈਸਟ ਬੰਗਾਲ ਚ ਮਿਲ ਦੇਖਣ ਨੂੰ ਮਿਲਿਆ ਮੇਰਾ ਭਾਜਪੀ ਦੀ ਲੀਡਰਸ਼ਿਪ ਨੂੰ ਸਵਾਲ ਹੈ ਕਿ ਇੱਕ ਪੱਗ ਬੰਨਣ ਵਾਲੇ ਦਸਤਾਰ ਸਜਾਉਣ ਵਾਲਾ ਬੰਦਾ ਔਰ ਉਹ ਵੀ ਇੱਕ ਡੈਕੋਰੇਟ ਆਫੀਸਰ ਹੈ ਹਾਲਾਂਕਿ ਅਸੀਂ ਤੇ ਪੰਜਾਬ ਵਾਲੇ ਤੇ ਸਭ ਤੋਂ ਵੱਡੇ ਮੁਲਕ ਪ੍ਰਸਤ ਤੇ ਦੇਸ਼ ਪ੍ਰਸਤ ਲੋਕ ਹੈ ਔਰ ਉਹਦਾ ਕਾਰਨ ਹੈ ਲੌਜੀਕ ਹੈ ਉਹਦੇ ਪਿੱਛੇ ਕਿ ਜਦੋਂ ਇਹ ਭਾਜਪਾ ਦੇਖਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਸਾਥ ਦੇ ਰਹੀ ਸੀ ਉਸ ਟਾਈਮ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਦੋਂ ਇਹ ਭਾਜਪਾ ਆਪਣੇ ਦਫ਼ਤਰਾਂ ਤੇ ਤਿਰੰਗਾ ਝੰਡਾ ਚੜਾਉਣ ਨੂੰ ਮਨਜ਼ੂਰ ਨਹੀਂ ਕਰਦੀ ਸੀ ਉਦੋਂ ਸਿੱਖਾਂ ਨੇ ਪੰਜਾਬ ਨੇ ਦੇਖ ਦੇ ਅਨਾਜ ਭੰਡਾਰ ਭਰ ਕੇ ਦੇਸ਼ ਨੂੰ ਫੂਡ ਸਰਪਲਸ ਮੁਲਕ ਬਣਾਇਆ ਔਰ ਅੱਜ ਵੀ ਅੱਜ ਜਿਹੜੀ ਭਾਜਪਾ ਕਿਸਾਨਾਂ ਦੇ ਖਿਲਾਫ ਜਿਸ ਤਰੀਕੇ ਦੇ ਅਤਿਆਚਾਰ ਕਰ ਰਹੀ ਹੈ ਉਹੀ ਕਿਸਾਨਾਂ ਦੇ ਬੱਚੇ ਉਹੀ ਸਿੱਖਾਂ ਦੇ ਬੱਚੇ ਅੱਜ ਦੇਖ ਦੀਆਂ ਸਰਹੱਦਾ ਨੂੰ ਸੁਰੱਖਿਅਤ ਕਰ ਰਹੇ ਇੱਕ ਨਵਾਂ ਟ੍ਰੈਂਡ ਬਣ ਗਿਆ ਇਸ ਮੁਲਕ 'ਚ মিডিਆ ਦੇ ਸਾਥੀਓ ਇਹ ਫਿਕਰ ਵਾਲੀ ਗੱਲ ਹੈ ਕਿ ਕੋਈ ਮੁਸਲਮਾਨ ਭਾਈਚਾਰੇ 'ਚ ਕੋਈ ਗੱਲ ਕਰਦਾ ਤੇ ਉਹਨੂੰ ਪਾਕਿਸਤਾਨੀ ਕਹਿ ਦੋ ਜਿਹੜੇ ਸਟਾਰ ਸਜਾਉਣ ਵਾਲਾ ਪੱਗ ਵਾਲਾ ਕੋਈ ਗੱਲ ਕਰਦਾ ਔਰ ਆਪਣੀ ਡਿਊਟੀ ਨਿਭਾ ਰਿਹਾ ਹੈ ਤੇ ਉਹਨੂੰ ਭਾਜਪਾ ਵਾਲੇ ਖਾਲਿਸਤਾਨੀ ਐਂਟੀ ਨੈਸ਼ਨਲ ਦੇਸ਼ਦ્રોਹੀ ਇਹ ਸਰਟੀਫਿਕੇਟ ਉਹ ਭਾਜਪਾ ਵੰਡ ਰਹੀ ਹੈ ਜਿਹੜੀ ਭਾਜਪਾ ਅੰਗਰੇਜ਼ਾਂ ਦੀ ਗੁਲਾਮ ਸੀ ਚਾਪਲੂਸ ਸੀ ਜਿਹੜੇ ਮਾਫੀ ਵੀਰਾਂ ਦੇ ਜਿਹੜੇ ਪੀੜੀਆਂ ਹੈ ਨਾ ਜਿਹੜੇ ਉਹਨਾਂ ਦਾ ਫਿਊਚਰ ਜਿਹੜੇ ਉਹਨਾਂ ਦੇ ਅੱਜ ਦੇਸ਼ 'ਚ ਸੱਤਾ ਹੰਢਾ ਰਹੇ ਆ ਇਹ ਉਹ ਲੋਕ ਹੈ ਜਿਹੜੇ ਦੇਸ਼ ਦੀ ਆਜ਼ਾਦੀ ਦੇ ਸਮੇਂ ਮਾਫੀਆਂ ਮੰਗਦੇ ਰਹੇ ਸੀ ਇਹ ਸਰਟੀਫਿਕੇਟ ਦੇਣਗੇ ਕਿਸ ਆਧਾਰ ਤੇ ਤੁਸੀਂ ਪਾਕ ਤੇ ਫਿਰ ਭਗਤ ਸਿੰਘ ਨੇ ਵੀ ਸਜਾਈ ਸੀ ਪਾਕ ਤੇ ਕਰਤਾਰ ਸਿੰਘ ਸਰਾਭਾ ਵੀ ਬੰਦਾ ਸੀ ਜਿਹੜਾ 17 ਸਾਲ ਦੀ ਉਮਰ ਚ ਦੇਸ਼ ਦੇ ਵਾਸਤੇ ਕੁਰਬਾਨ ਹੋ ਗਿਆ ਪੱਤਰਕਾਰ ਵੀਰੋ ਇਹ ਸਿਲਸਿਲਾ ਇਹ ਕੋਈ ਐਕਸੀਡੈਂਟਲ ਜਾਂ ਬਿਨਾ ਸੋਚੇ ਸਮਝੇ ਨਹੀਂ ਹੋ ਰਿਹਾ ਇਹ ਹਿਟਡ ਕੈਂਪੇਨ ਚਲਾਈ ਜਾ ਰਹੀ ਹੈ ਜਿਹੜੇ ਪੌਇਜ਼ਨਡ ਸਨੇਕ ਰੱਖੇ ਨਾ ਭਾਜਪਾ ਨੇ ਉਹਦੇ ਵਿੱਚ ਨਵਾਂ ਨਾਂ ਜੁੜਿਆ ਹੈ ਸੁਵਿੰਦੂ ਅਧਿਕਾਰੀ ਦਾ ਇਹਨਾਂ ਨੇ ਵਿਸ਼ ਵਿਸ਼ ਭਰੇ ਸੱਪ ਰੱਖੇ ਆ ਪਾਲ ਰੱਖੇ ਆ ਭਾਜਪਾ ਨੇ ਜਿਹੜਾ ਸੋਸ਼ਲ ਮੀਡੀਆ ਤੇ ਹਰ ਰੋਜ਼ ਕਦੀ ਕਿਸਾਨਾਂ ਨੂੰ ਕਦੀ ਸਿੱਖਾਂ ਨੂੰ ਕਦੀ ਮਾਈਨੋਰਟੀਜ਼ ਨੂੰ ਜਿਸ ਤਰੀਕੇ ਨਾਲ ਨਫ਼ਰਤ ਫਲਾਉਂਦੇ ਅੱਜ ਦੇਸ਼ ਦੇ ਵਾਸਤੇ ਇੱਕ ਨਮਾ ਨਮੀ ਖਤਰਮ ਮੰਡਰਉਣ ਲੱਗ ਗਿਆ ਦੇਸ਼ ਦੇ ਭਾਈਚਾਰੇ ਵਾਸਤੇ ਅੱਜ ਦੇਸ਼ ਜਿਸ ਤਰੀਕੇ ਨਾਲ ਇਹਨਾਂ ਨੇ ਵੰਡੀਆਂ ਪਾਤੀਆਂ ਇਹ ਦੇਸ਼ ਦੀ ਇੰਟੀਗ੍ਰਿਟੀ ਵਾਸਤੇ ਵੀ ਖਤਰਾ ਪੈਦਾ ਕਰ ਰਹੀ ਹੈ ਭਾਜਪਾ ਇਹ ਦੇਸ਼ ਦੇ ਭਾਈਚਾਰੇ ਲਈ ਵੀ ਖਤਰਾ ਅੱਜ ਭਾਜਪਾ ਪੈਦਾ ਕਰ ਰਹੀ ਹੈ ਸਿਰਫ ਤੇ ਸਿਰਫ ਵੋਟ ਬੈਂਕ ਦੀ ਪੋਲਿਟਿਕਸ ਵਾਸਤੇ ਮਿਸ ਵੈਸਟ ਬੰਗਾਲ ਦਾ ਲੀਡਰ ਆਫ ਆਪੋਜੀਸ਼ਨ ਹੋਵੇ ਔਰ ਇੱਕ ਆਈਪੀਐਸ ਅਫਸਰ ਪਰਾਉਡ ਸਿੱਖ ਡੈਕੋਰੇਟਿਡ ਆਈਪੀਐਸ ਅਫਸਰ ਆਪਣੀ ਡਿਊਟੀ ਨਿਭਾ ਰਿਹਾ ਹੋਵੇ ਤੇ ਉਹਨੂੰ ਖਾਲਿਸਤਾਨੀ ਕਹਿਣਾ ਇਹ ਆਪਣੇ ਆਪ BJP ਦੀ ਐਂਟੀ ਸਿੱਖ ਜਿਹੜੀ ਮਾਨਸਿਕਤਾ ਉਹਨੂੰ ਦਰਸਉਂਦਾ ਹੈ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੋਂ ਮੰਗ ਕਰਦੀ ਹੈ ਜਿਨ੍ਹਾਂ ਦੇ ਇਸ਼ਾਰਿਆਂ ਤੇ ਅੱਜ ਸਾਰੇ ਦੇਸ਼ 'ਚ ਨਫ਼ਰਤ ਫੈਲਾਈ ਜਾ ਰਹੀ ਹੈ ਸਾਰੇ ਵਰਗਤ ਨਫ਼ਰਤ ਫੈਲਾਈ ਜਾ ਰਹੀ ਹੈ ਉਹ ਬੀਜੇਪੀ ਦੀ ਲੀਡਰ ਇਸ ਵੈਸਟ ਬੰਗਾਲ ਵਾਲੇ ਇਸ਼ੂ ਤੇ ਮਾਫੀ ਮੰਗੇ ਆ ਕੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜਦੋਂ ਧਰਨਾ ਪ੍ਰਦਰਸ਼ਨ ਕਰਦੇ ਆ ਕਦੀ ਉਹਨਾਂ ਨੂੰ ਖਾਲਿਸਤਾਨ ਨਹੀਂ ਕਹਿ ਦੋ ਕਦੀ ਪਾਕਿਸਤਾਨੀ ਕਹਿ ਦੋ ਕਦੀ ਐਂਟੀ ਨੈਸ਼ਨਲ ਕਹਿ ਦੋ ਕਦੀ ਕਦੀ ਕੁਛ ਕਦੀ ਕੁਛ ਸਿਰਫ ਤੇ ਸਿਰਫ ਆਪਣੀਆਂ ਵੋਟ ਬੈਂਕਾਂ ਵਾਸਤੇ ਆਪਣੀ ਵੋਟਾਂ ਵਾਸਤੇ ਮੀਡੀਆ ਦੇ ਸਾਥੀਆਂ ਦੇ ਰਾਹੀਂ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਆਂ ਔਰ ਪੰਜਾਬੀਆਂ ਨੂੰ ਵੀ ਖਾਸ ਕਰਕੇ ਕਿ ਸਾਵਧਾਨ ਹੋ ਜਾਓ ਦੇਸ਼ ਵਾਲਿਓ ਇਹਨਾਂ ਨਫ਼ਰਤ ਦੀ ਲੋਕਾਂ ਤੋਂ ਇਹ ਦੇਸ਼ ਕਿਸ ਹੱਦ ਤੱਕ ਵਰਗੀਕਰਨ ਕਰਨਾ ਚਾਹੁੰਦੇ ਆ ਕਿਸ ਹੱਦ ਤੱਕ ਸਮਾਜ ਨੂੰ ਵੰਡਣਾ ਚਾਹੁੰਦੇ ਆ ਕਿਸ ਹੱਦ ਤੱਕ ਭਾਈਚਾਰੇ 'ਚ ਨਫ਼ਰਤ ਫੈਰੋਣਾ ਚਾਹੁੰਦੇ ਆ ਇਹਦੇ ਇੱਕ ਇੱਕ ਕਰਕੇ ਕਈ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਰਹੇ ਔਰ ਕਰਦੇ ਕੋਈ ਕੋਈ ਐਰੇ ਘਰੇ ਨਹੀਂ ਕੋਈ ਇਕਾ ਦੁਕਾ ਨਹੀਂ ਇਹਨਾਂ ਦੇ ਜਿਹੜੇ ਚਾਹੇ ਲੀਡਰ ਆਫ اپੋਜੀਸ਼ਨ ਹੋਣ ਇਹਨਾਂ ਦੇ ਵਜ਼ੀਰ ਹੋਣ ਇਹਨਾਂ ਦੇ ਆਫਿਸ ਬੀਰਰ ਹੋਣ ਈਵਨ ਫਾਰਮਰ ਐਜੀਟੇਸ਼ਨ ਤੇ ਤੇ ਇਹਨਾਂ ਦੇ ਹਰਿਆਣੇ ਦੇ ਮੁੱਖ ਮੰਤਰੀ ਨੇ ਵੀ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਸੀ ਇਹ ਭਾਰਤੀ ਜਨਤਾ ਪਾਰਟੀ ਦਾ ਅਸਲੀ ਮੋਟਿਵ ਹੈ ਅਸਲੀ ਅਜੰਡਾ ਹੈ ਹਲ ਵਰਤੀ ਘਟਨਾ ਮੈਂ ਤੁਹਾਡੇ ਸਾਹਮਣੇ ਰੱਖੀ ਕਿ ਰਾਜਸਥਾਨ ਚ ਸਰਕਾਰ ਬਣ ਤੇ ਗੁਰਦੁਆਰਾ ਸਹਿਬਾਨਾਂ ਨੂੰ ਮਸਜਿਦਾਂ ਨੂੰ ਢਾਟੇ ਦੀ ਕਰ ਦਿੱਤਾ ਜਾਊਗਾ ਇਸ ਤਰੀਕੇ ਨਾਲ ਮੁਲਕ ਚਲਾਉਣਗੇ ਲੋਕ ਅੱਜ ਜਿਹੜਾ ਦੇਸ਼ ਜ 150 ਕਰੋੜ ਦੀ ਆਬਾਦੀ ਵਾਲਾ ਆਪਸੀ ਭਾਈਚਾਰੇ ਵਾਲਾ ਸਾਂਝੀ ਵਾਲਤਾ ਦਾ ਸੰਦੇਸ਼ ਦੇਣ ਵਾਲਾ ਡੈਮੋਕਰੈਟਿਕ ਕਨਸਟੀਟਿਊਸ਼ਨਲ ਰਾਈਟ ਜਿੱਥੇ ਸਾਰੇ ਸਿਟੀਜ਼ਨਸ ਨੂੰ ਉੱਥੇ ਸਿਰਫ ਤੇ ਸਿਰਫ ਸੱਤਾ ਚ ਆ ਕੇ ਨਫਰਤ ਫਲਾ ਕੇ ਵੋਟਾਂ ਵਾਸਤੇ ਚੰਦ ਵੋਟਾਂ ਦੀ ਖਾਤਰ ਸਮਾਜ 'ਚ ਨਫ਼ਰਤ ਫਲਾਉਣ ਵਾਲਿਆਂ ਨੂੰ ਸਮਾਜ ਦੇ ਲੋਕ ਬਾਈਕਾਟ ਕਰਨ ਇਹਨਾਂ ਦਾ ਇਹਨਾਂ ਨੂੰ ਅਸਲੀ ਇਹਨਾਂ ਦਾ ਜਿਹੜਾ ਹੈ ਠਿਕਾਣਾ ਦਿਖਾਉਣ ਇਹਨਾਂ ਨੂੰ ਜਿਸ ਤਰੀਕੇ ਨਾਲ ਸਮਾਜ 'ਚੋਂ ਇਹਨਾਂ ਨੂੰ ਅਲੱਗ-ਥਲੱਗ ਕਰ ਦੇਣਾ ਚਾਹੀਦਾ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਉਹ ਲੀਡਰਸ਼ਿਪ ਜਿਨ੍ਹਾਂ ਤੇ ਇਸ਼ਾਰਿਆਂ ਤੇ ਨਫ਼ਰਤ ਫਲਾਉਂਦੇ ਆ ਸ਼ਿਵendu ਅਧਿਕਾਰੀ ਵਰਗੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਕੇ ਸਮਾਜ ਤੋਂ ਦੇਸ਼ ਤੋਂ ਸਿੱਖਾ ਤੋਂ ਮੈਂ ਆਪਣੀ ਗੱਲ ਖਤਮ ਕਰਨ ਤੋਂ ਪਹਿਲਾਂ ਇੱਕ ਵਾਰ ਲਾਸਟ ਕਹਿਣਾ ਚਾਹੂੰਗਾ ਕਿਸਾਨਾਂ ਤੇ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਅਤਿਆਚਾਰ ਕੀਤਾ ਤੁਸੀਂ ਦੇਖਿਆ 13 ਫਰਵਰੀ ਨੂੰ ਜਦੋਂ ਨਾ ਸਿਰਫ ਸੀਮਿੰਟ ਦੀਆਂ ਕੰਧਾਂ ਕੱਢਤੀਆਂ ਬਲਕਿ ਗੋਲੀਆਂ ਚਲਾਈਆਂ ਗਈਆਂ ਪੰਜਾਬ ਬੀਜੇਪੀ ਦੇ ਜਾਖੜ ਸਾਹਿਬ ਦਾ ਇੱਕ ਸ਼ਬਦ ਸਾਹਮਣੇ ਨਹੀਂ ਆਇਆ ਅਜੇ ਤੱਕ ਪੀਸਫੁਲੀ ਪ੍ਰੋਟੈਸਟ ਕਰਨਾ ਇਹ ਇਹਨਾਂ ਦਾ ਅਸਲੀ ਚਿਹਰਾ ਇਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ ਔਰ बायकट करने की लड़ है और बीजेपी की लीडरशिप को देश तो माफी मंगने की लड़ है इस विषय पर अगर थोड़ा तो कोई सवाल हो वे तो कर सको तो बढ़, हैं, देश देश बढ़ हैं। देखो किसान किसानों ने फ्रॉम द फर्स्ट डे कहा था हम पीसफुली अपनी जय मांगों के लिए हमारे देश की राजधानी में हम प्रोटेस्ट करना चाहते हैं हम भारत की सरकार को जगाना चाहते हैं जो उनका कॉन्स्टिट्यूशनल राइट right है और हम आज भी कहते हैं कि भारत सरकार को इमीडिएटली इंटरवीन करके पीसफुली प्रोटेस्ट कर रहे किसानों की जायज मांगे माननी चाहिए देखिए संवाद बहुत सबसे अच्छा रास्ता ही संवाद का संवाद और शांतिपूर्ण तरीके से इस मसले का हल होना चाहिए आम आदमी पार्टी का ये मानना है किसान जा रहे हैं ਦੇਖੋ ਇਹ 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 ਬਦਕਿਸਮਤੀ ਹੈ ਸਾਡੇ ਸਾਡੇ ਸਾਰਿਆਂ ਦੀ ਸਾਡੇ ਮੁਲਕ ਵਾਲਿਆਂ ਦੀ ਕਿ ਕਿਸਾਨ ਸ਼ਹੀਦੀਆਂ ਪਾ ਰਹੇ ਆ ਕਾਦੇ ਲਈ ਕਿ ਜਿਹੜਾ ਮਿਨਿਮਮ ਸਪੋਰਟਸ ਪ੍ਰਾਈਸ ਹੈ ਉਹਨਾਂ ਦੀਆਂ ਫਸਲਾਂ ਤੇ ਉਹਨਾਂ ਨੂੰ ਮਿਲਣਾ ਚਾਹੀਦਾ ਇਹ ਉਹਨਾਂ ਦਾ ਰਾਈਟ ਹੈ ਪੀਸਫੁਲੀ ਪ੍ਰੋਟੈਸਟ ਕਰਨਾ ਸਾਰੇ ਦੇਸ਼ 'ਚ ਹਰੇਕ ਕਾਰੋਬਾਰੀ ਨੂੰ ਹਰੇਕ ਧੰਦੇ ਵਾਲੇ ਨੂੰ ਮਿਨਿਮਮ ਸਪੋਰਟਸ ਵਾਸਤੇ ਆਪਣੀ ਚੀਜ਼ ਤੇ ਵੇਚਣ ਤੇ ਮਿਲਦਾ ਹੈ ਤੇ ਕਿਸਾਨ ਨੂੰ ਉਹਦੇ ਵਾਸਤੇ ਕਿਸਾਨ ਪਹਿਲਾਂ 1.5 ਸਾਲ ਖੱਜਲ ਖਰਾਬ ਹੋਏ ਔਰ ਪ੍ਰਧਾਨ ਮੰਤਰੀ ਜੀ ਨੇ ਇਹ ਉਹਨਾਂ ਨੇ ਕਮਿਟਮੈਂਟ ਕੀਤੀ ਕਿ ਅਸੀਂ ਤੁਹਾਡੀਆਂ ਜਾਇਜ਼ ਮੰਗਾਂ ਮੰਨਾਂਗੇ ਚਾਹੇ ਐਮਐਸਪੀ ਤੇ ਲੀਗਲ ਗਰੰਟੀ ਹੋਵੇ ਜਾਂ ਲਖੀਮਪੁਰ ਖੀਰੀ ਜਿਸ ਤਰੀਕੇ ਨਾਲ ਮੋਦੀ ਸਾਹਿਬ ਦੀ ਕੈਬਨਿਟ ਕੋਲੀਗ ਨੇ ਕਤਲੇਆਮ ਕੀਤਾ ਸਿੱਖਾਂ ਦਾ ਕਿਸਾਨਾਂ ਦਾ ਉਰਤੇ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੋਂ ਅਸੀਂ ਬਿਲਕੁਲ ਡਿਮਾਂਡ ਕਰਦੇ ਆ ਕਿ ਇਹ ਸ਼ਹੀਦੀਆਂ ਪਾ ਪਾ ਕੇ ਵੀ ਅਗਰ ਇਨਸਾਫ ਨਹੀਂ ਮਿਲਣਾ ਤੇ ਮੁਲਕ ਵੱਧ ਕਿਸ ਪਾਸੇ ਰਿਹਾ ਹੈ ਤੇ ਚੰਡੀਗੜ੍ਹ ਦਾ ਤੇ ਆਪਾਂ ਦੇਖ ਹੀ ਲਿਆ ਤਮਾਸ਼ਾ ਜੋ ਭਾਜਪੀ ਨੇ ਕੀਤਾ ਸੋ ਅੱਜ ਸਾਰੇ ਮੁਲਕ ਚ ਅਫਰਾ ਤਫਰੀ ਹੈ ਸਾਰੇ ਮੁਲਕ ਚ ਲੋਕ ਹਾਏ ਹਾਏ ਕਰ ਰਹੇ ਆ ਲੋਕ ਜਿਹੜੇ ਆ ਰੋਜੀ ਰੋਟੀ ਵਾਸਤੇ ਭਟਕ ਰਹੇ ਆ ਔਰ ਦੇਸ਼ ਦੀ ਸਰਕਾਰ ਨਫਰਤ ਦੇ ਰਸਤੇ ਤੇ ਰਾਹੀ ਲੋਕਾਂ ਚ ਪਾੜ ਪਾ ਰਹੀ ਐ ਲੋਕਾਂ ਚ ਵਰਗੀਕਰਨ ਕਰ ਰਹੀ ਐ ਔਰ ਲੋਕਾ ਲਗਾਤਾਰ ਦੇਸ਼ ਦੇ ਨੌਜਵਾਨ ਬੇਰੋਜ਼ਗਾਰੀ ਭੁੱਖਮਰੀ ਦਾ ਸਾਹਮਣਾ ਕਰ ਰਹੇ ਇਹ ਹਾਲਾਤ ਦੇਮੁਲ ਦੇਖੋ ਕਿਸਾਨਾਂ ਨੇ ਤੇ ਕਿਹੜਾ ਮੁਲਕ ਹੈ ਜਿੱਥੇ ਆਪਣੇ ਲੋਕਾਂ ਨੂੰ ਆਪਣੀ ਰਾਜਧਾਨੀ ਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ ਸਾਡਾ ਸੰਵਿਧਾਨ ਵੀ ਉਹਨਾਂ ਨੂੰ ਅਲਾਉ ਕਰਦਾ ਹੈ ਬਲਕਿ 13 ਤਰੀਕ ਨੂੰ ਹੀ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ ਸਭ ਔਰ ਦਿੱਲੀ ਚ ਪਹਿਲੀ ਵਾਰ ਪ੍ਰੋਟੈਸਟ ਵੀ ਹੋ ਰਿਹਾ ਪਹਿਲਾਂ ਵੀ ਹੁੰਦੇ ਰਹੇ ਔਰ ਭਾਜਪਾ ਵਾਲੇ ਵੀ ਕਰਦੇ ਰਹੇ ਲੇਕਿਨ ਅਨਫੋਰਚਨਟਲੀ ਔਰ ਦੁਖਦਾਈ ਗੱਲ ਹੈ ਕਿ ਅੱਜ ਕਿਸਾਨਾਂ ਤੇ ਤਾਨਾਸ਼ਾਈ ਤਰੀਕੇ ਨਾਲ ਅਤਿਆਚਾਰ ਕੀਤਾ ਜਾ ਰਿਹਾ ਹੈ ਅਸੀਂ ਹੁਣ ਵੀ ਉਮੀਦ ਕਰਦੇ ਹਾਂ ਕਿ ਭਾਰਤ ਸਰਕਾਰ ਇੰਟਰਵਿਨ ਕਰੇ ਔਰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਗੱਲਬਾਤ ਦੇ ਰਾਹੀਂ ਸੰਵਾਦ ਦੇ ਰਾਹੀਂ ਮਸਲੇ ਦਾ